ਬਟਾਲਾ ਚ ਵਿਸ਼ਵ ਹਿੰਦੂ ਪਰੀਸ਼ਦ ਅਤੇ ਬਜਰੰਗ ਦਲ ਵੱਲੋਂ ਪਹਿਲਗਾਮ ਅੱਤਵਾਦੀ ਹਮਲੇ ਦੇ ਰੋਸ ਵਜੋਂ ਕੀਤਾ ਰੋਸ ਪ੍ਰਦਰਸ਼ਨ। ਕਿਹਾ, ਐਸੇ ਅੱਤਵਾਦੀ ਹਮਲੇ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ 'ਚ ਬਟਾਲਾ ਵਿਖੇ ਵਿਸ਼ਵ ਹਿੰਦੂ ਪਰੀਸ਼ਦ ਅਤੇ ਬਜਰੰਗ ਦਲ ਵੱਲੋਂ ਰੋਸ ਮਾਰਚ ਕੱਢਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਗਾਂਧੀ ਚੌਂਕ ਵਿੱਚ ਸ਼ੁਰੂ ਕਰ ਪੂਰੇ ਬਟਾਲਾ ਸ਼ਹਿਰ 'ਚ ਰੋਸ ਮਾਰਚ ਕਰਦੇ ਹੋਏ ਪਾਕਿਸਤਾਨ ਅਤੇ ਅੱਤਵਾਦ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਬਟਾਲਾ ਆਗੂਆਂ ਨੇ ਕਿਹਾ ਕਿ ਇਹ ਘਟਨਾ ਬਹੁਤ ਹੀ ਸ਼ਰਮਨਾਕ ਹੈ। ਇਸ ਨੇ ਹਰ ਇੱਕ ਦੇ ਹਿਰਦੇ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ ਅਤੇ ਭਾਰਤ ਸਰਕਾਰ ਇਸ ਦੇ ਖਿਲਾਫ ਸਖਤ ਕਦਮ ਚੁੱਕੇ ਅਤੇ ਅੱਤਵਾਦੀਆਂ ਨੂੰ ਸਰੇ ਬਾਜ਼ਾਰ ਸਜ਼ਾ ਦੇਵੇ। ਇਸ ਤਰ੍ਹਾਂ ਦੇ ਅੱਤਵਾਦੀ ਹਮਲੇ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੇ ਜਾਣਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
भारत छोड़ो, पाकिस्तान, पाकिस्तान। हिंदू राष्ट्र बनाएंगे। जिसका खून न खोले वो हिंदू नहीं। जिस हिंदू का खून न खोले,
खून नहीं वो पानी है, खून नहीं वो पानी है।
वीर बजरंगे।
हर हर
जय हो।
ਮਹਾਸਚਿਵ ਸ੍ਰੀ ਦੁਰਗਿਆਣਾ ਕਮੇਟੀ। ਅੱਛਾ ਜੀ, ਜਿਹੜਾ ਵੀ ਮੰਦਭਾਗਾ ਇੱਕ ਨਵੇਂ ਵਿਆਹੇ ਬੱਚਿਆਂ ਦੇ ਉੱਤੇ ਜਿਹੜਾ ਜ਼ੁਲਮ ਢਾਇਆ ਹੈ, ਇਹ ਹੈਵਾਨੀਅਤ ਦੀ ਪ੍ਰਕਾਸ਼ਾ ਹੈ, ਜਾਨਵਰ ਤੋਂ ਵੀ ਬੱਤਰ ਹੈ ਕਿ ਇੱਕ ਨਵੇਂ ਵਿਆਹੇ ਜੋੜੇ, ਇੱਕ ਕਸ਼ਯਪ ਮੁਨੀ ਦੇ, ਸਾਡਾ ਹੈ ਕਸ਼ਮੀਰ, ਇਹਨਾਂ ਦੇ ਪਿਓ ਦਾ ਨਹੀਂ ਹੈ। ਅਗਰ ਉਹ ਬੱਚੇ ਉੱਥੇ ਗਏ ਨੇ ਔਰ ਫਿਰ ਤੁਹਾਡੀ ਹੀ ਕੌਮ ਨੂੰ ਉਹ ਕਾਰੋਬਾਰ ਦੇ ਰਹੇ ਹੈ, ਉਹਨਾਂ ਨੇ ਹਿੰਮਤ ਕਰਕੇ ਉੱਥੇ ਆਏ ਹੈ ਔਰ ਉਹਨਾਂ ਨੇ ਆ ਕੇ ਚਲੇ ਜਾਣਾ ਸੀ, ਤੁਹਾਨੂੰ ਦੋ ਚਾਰ ਲੱਖ ਰੁਪਏ ਵਟਾ ਕੇ ਜਾਣਾ ਸੀ, ਔਰ ਇਹਨਾਂ ਨੇ ਜਾਣ ਬੂਝ ਕੇ ਧਰਮ ਪੁੱਛ ਕੇ ਤੇ ਗੋਲੀ ਮਾਰੀ ਹੈ। ਇਹ ਇਹਨਾਂ ਨੇ ਹੁਣ ਸਾਡੀ ਨਹੀਂ ਸਾੜਨੀ।
ਦੇਖੋ ਜੀ, ਬਹੁਤ ਅੱਛੀ ਗੱਲ ਹੈ ਜਿਹੜੀ ਭਾਰਤ ਸਰਕਾਰ ਨੇ ਫੈਸਲਾ ਲਿਆ ਹੈ, ਲੇਕਿਨ ਅਸੀਂ ਇਹਦੇ ਤੋਂ ਸੰਤੁਸ਼ਟ ਨਹੀਂ ਹੈਗੇ। ਅਸੀਂ ਤਾਂ ਐਕਸ਼ਨ ਮੰਗਦੇ ਹਾਂ ਕਿ ਜਿਹੜੇ ਮਾਰੇ ਨੇ, ਇਹ ਕੋਈ ਹਿੰਦੂ ਦਾ ਖੂਨ ਹੁਣ ਕੋਈ ਸਸਤਾ ਨਹੀਂ ਹੈਗਾ। ਕੀਤੇ ਆ, ਅੱਛੀ ਗੱਲ ਹੈ, ਲੇਕਿਨ ਅਸੀਂ ਸੰਤੁਸ਼ਟ ਨਹੀਂ ਹੈਗੇ, ਹਿੰਦੂ ਸੰਤੁਸ਼ਟ ਨਹੀਂ ਹੈ। ਇਹਦੇ ਤੇ ਬਿਲਕੁਲ ਐਕਸ਼ਨ ਹੋਣਾ ਚਾਹੀਦਾ ਹੈ। ਪਤਾ ਚਾਹੇ ਪੀਓਕੇ ਲੈਣਾ ਚਾਹੀਦਾ ਵਾਪਸ, ਕਿਉਂ ਨਹੀਂ ਲੈਣਾ ਅਸੀਂ? ਉਹਦੇ ਪਿਓ ਦਾ ਮਾਲ ਹੈ। ਬਿਲਕੁਲ ਅੱਜ ਸਾਨੂੰ ਸਭ ਨੂੰ ਇਕੱਠੇ ਹੋ ਕੇ ਔਰ ਇਹ ਸੋਸ਼ਲ ਬਾਈਕਾਟ ਵੀ ਇਸ ਕੌਮ ਦਾ ਕਰਨਾ ਚਾਹੀਦਾ ਹੈ ਕਿ ਜਿਹੜੀ ਇਹ ਕੀ ਹਾਲ ਕੀਤਾ ਉਹਨਾਂ ਨੇ ਬੰਗਾਲ 'ਚ, ਦੇਖੋ ਜਰਾ ਕਿ ਜਿੱਥੇ ਮਤਲਬ ਇਹਨਾਂ ਨੂੰ ਰੋਸ ਮਾਰਚ ਮਾਰਚ ਮੈਂ ਆਹਵਾਨ ਕਰਾਂਗਾ ਤੁਹਾਡੇ ਮਾਧਿਅਮ ਨਾਲ ਕਿ ਇਹਨਾਂ ਨੂੰ ਵੀ ਰੋਸ ਮਾਰਚ ਕਰਨ ਦਾ, ਸ਼ੋਕ ਸਭਾ ਕਰਨ ਦਾ ਜਿਹੜਾ ਨਾ ਮੌਕਾ ਮਿਲਣਾ ਚਾਹੀਦਾ, ਤਗੜੇ ਹੋਣਾ ਚਾਹੀਦਾ। ਹਾਂਜੀ, ਅਰੁਣ ਖੰਨਾ, ਮਹਾਸਚਿਵ ਸ਼੍ਰੀ ਦੁਰਗਿਆਣਾ ਤੀਰਥ।